ਭਾਰਤੀ ਕਿਸਾਨ ਜੁਨਿਆਂ ਦੀ ਅਨੇਕਤਾ ਸਿੱਧੂਪੁਰ ਵੱਲੋਂ ਜਿਹੜਾ ਕੱਲ ਦਾ ਧਰਨਾ 28 ਤਰੀਕ ਦਾ ਵੱਡਾ ਇਕੱਠ ਡੀਸੀ ਦਫ਼ਤਰ ਅੰਮ੍ਰਿਤਸਰ ਕੀਤਾ ਜਾਣਾ ਸੀ 1 ਤਰੀਕ ਨੂੰ ਜੇ ਨਾਂ ਮੰਗਾ ਮੰਨਦੇ ਤੇ ਰੇਲਾਂ ਦਾ ਅੰਮ੍ਰਿਤਸਰ ਤੋਂ ਚੱਕਾ ਜਾਮ ਕੀਤਾ ਜਾਣਾ ਸੀ ਉਸ ਪੈਲ ਦੇ ਵਿੱਚ ਸਾਨੂੰ ਕੱਲ ਇੱਕ ਚਿੱਠੀ ਜਾਰੀ ਹੋਈ ਸੀ ਡੀਸੀ ਦਫ਼ਤਰ ਵੱਲੋਂ ਵੀ ਆਣ ਕੇ ਆਪਦੀਆਂ ਮੰਗਾਂ ਤੇ ਮੀਟਿੰਗ ਕਰੋ ਜਦੋਂ 12 ਵਜੇ ਦਾ ਮੀਟਿੰਗ ਦਾ ਸਮਾਂ ਸੀ ਲੰਬੀ ਮੀਟਿੰਗ ਐਡੀਸੀ ਨਾਲ ਐਸਪੀ ਨਾਲ ਮੀਟਿੰਗ ਹੋਰ ਅਧਿਕਾਰੀਆਂ ਨਾਲ ਐਸਡੀਐਮ ਨਾਲ ਚੱਲੀ ਲੱਗ ਲੱਗ ਇਸ਼ੂਆਂ ਤੇ ਲੰਬੀ ਵਿਚਾਰ ਚਰਚਾ ਹੁੰਦੀ ਰਹੀ ਜਿਹੜੇ ਕੁਝ ਨੈਸ਼ਨਲ ਹਾਈਵੇ ਦੇ ਵਿੱਚ ਕਰਪਟ ਅਧਿਕਾਰੀ ਸੀ ਡੀਸੀਆਂ ਨੇ ਲਿਖ ਕੇ ਵੀ ਭੇਜਿਆ ਸੀ ਉਹਨਾਂ ਬਾਰੇ ਉਹ ਜਿਹੜੇ ਪੰਜਾਬ ਸਰਕਾਰ ਵੱਲੋਂ ਨਕਵਾਰੀ ਉਹਦੀ ਕਰਵਾਈ ਜਾ ਰਹੀ ਸੀ ਉਹਦੇ ਇਹਨਾਂ ਨੇ ਆਖਿਆ ਵੀ ਸਾਨੂੰ ਸਮਾਂ ਦਿਓ ਸੋਮਵਾਰ ਤੱਕ ਜਿਹੜੀ ਡੀਸੀ ਅੰਮ੍ਰਿਤਸਰ ਜੀ ਉਹ ਇੱਥੇ ਮੌਜੂਦ ਨਹੀਂ ਆ ਤੇ ਤੁਸੀਂ ਸੋਮਵਾਰ ਦੁਬਾਰਾ ਮੀਟਿੰਗ ਕਰੋ ਅਸੀਂ ਆਪਦੇ ਸਾਥੀਆਂ ਨਾਲ ਆਪਦੇ ਬਲਾਕ ਪ੍ਰਧਾਨਾਂ ਨਾਲ ਉਹ ਬਲਾਕ ਚੰਗਾਵੇਂ ਦੇ ਪ੍ਰਧਾਨ ਹੋਣ ਉਹ ਬਲਾਕ ਹੈ ਜਨਾਲੇ ਦੇ ਹੋਣ ਉਹ ਬਲਾਕ ਜੰਡਿਆਲੇ ਦੇ ਹੋਣ ਉਹ ਬਲਾਕ ਮਜੀਠੇ ਦੇ ਹੋਣ ਉਹ ਬਲਾਕ ਸਿਟੀ ਦੇ ਹੋਣ ਜਾਂ ਬਲਾਕ ਟਾਰੀ ਦੇ ਹੋਣ ਤੇ ਜ਼ਿਲ੍ਹਾ ਸਮੁੱਚੀ ਜ਼ਿਲ੍ਹਾ ਟੀਮ ਨਾਲ ਸਲਾਹ ਕਰਨ ਤੋਂ ਵਾਅਦਾ ਆਖਿਆ ਵੀ ਸੋਮਵਾਰ ਤੱਕ ਆਪਾਂ ਸਮਾਂ ਦੇਨੇ ਆ ਜੇ ਪਰ ਪ੍ਰਸ਼ਾਸਨ ਤੇ ਸਰਕਾਰ ਨੇ ਇਹ ਸੋਚਿਆ ਵੀ ਹਰ ਬਰੀ ਮੀਟਿੰਗਾਂ ਕਰਕੇ ਟਾਲਮਟੋਲ ਦੀ ਜਿਹੜੀ ਨੀਤੀ ਆ ਉਹ ਕੀਤੀ ਜਾਂਦੀ ਆ ਤੇ ਸਾਡੇ ਵੱਲੋਂ ਮੀਟਿੰਗ 'ਚ ਹੁਣੇ ਫੈਸਲਾ ਲਿਆ ਗਿਆ ਸਾਰੇ ਆਗੂਆਂ ਦੀ ਸਲਾਹ ਨਾਲ ਬਲਾਕ ਪ੍ਰਧਾਨਾਂ ਦੀ ਸਲਾਹ ਨਾਲ ਵੀ 10 ਮਾਰਚ ਨੂੰ ਹੋਣਾ ਹੀ ਅੱਗੇ ਵੱਗੂ ਡੀਸੀ ਦਫ਼ਤਰ ਧਰਨਾ ਨਹੀਂ ਲਾਵਾਂਗੇ ਇੱਕ ਦਿਨ ਵਾਸਤੇ 10 ਤਰੀਕ ਨੂੰ ਜੇ ਪੰਜਾਬ ਸਰਕਾਰ ਨੇ ਇਹ ਅਧਿਕਾਰੀਆਂ ਨੇ ਕੁਝ ਨਾ ਕੀਤਾ ਭ੍ਰਿਸ਼ਟ ਅਧਿਕਾਰੀਆਂ ਦੇ ਖਿਲਾਫ ਤੇ 10 ਤਰੀਕ ਨੂੰ ਰੇਲਗੱਡੀਆਂ ਦਾ ਚੱਕਾ ਜਾਮ ਕਰਾਂਗੇ ਇਹ ਲੋਕ ਮਜਬੂਰੀ ਬਣਾਉਣਗੇ ਸਰਕਾਰ ਮਜਬੂਰੀ ਬਣਾਉਗੀ ਸਾਡੀ ਅਸੀਂ ਜੇ ਸਮਾ ਆਵਾਂ ਤਾਡੇ ਮਾਧਮੇ ਸਰਕਾਰ ਨੂੰ ਕਹਿੰਨੇ ਆ ਵੀ ਸਮੇਂ ਤੋਂ ਪਹਿਲਾਂ ਹੀ ਜਿਹੜੀਆਂ ਹੱਕੀ ਮੰਗਾਂ ਨੇ ਬੀਕੇਜੂ ਸਿੱਧੂਪੁਰ ਅੰਬਰਸਰ ਦੀਆਂ ਉਹ ਨਵੇੜੀਆਂ ਜਾਣ ਉਹਨਾਂ ਨੂੰ ਲਾਗੂ ਕੀਤਾ ਜਾਵੇ ਇਹ ਰੇਗ ਡੀਸੀ ਨੇ ਉਹਦੇ ਉਹ ਅਧਿਕਾਰੀਆਂ ਬਾਰੇ ਲਿਖ ਕੇ ਭੇਜਿਆ ਸਮੇਂ ਤਿੰਨ ਡੀਸੀਆਂ ਨੇ ਲਿਖ ਕੇ ਭੇਜਿਆ ਪਰ ਇਹ ਮੈਨੂੰ ਪਤਾ ਨਹੀਂ ਲੱਗ ਰਿਹਾ ਵੀ ਕਿਉਂ ਨਹੀਂ ਹਜੇ ਤੱਕ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਜੁਝੇ ਪਾਸੇ ਗੜਗਰੀ ਪੁਲਿਸ ਅਧਿਕਾਰੀ ਸੀ ਇੱਥੇ ਪਹੁੰਚੇ ਜਿਹੜੀ ਪੁਲਿਸ ਦਾ ਸੰਬੰਧਿਤ ਤੁਹਾਡੀਆਂ ਕੁਝ ਮੰਗਾਂ ਸੀ ਉਹ ਲਗਭਗ ਪੁਲਿਸ ਪ੍ਰਸ਼ਾਸਨ ਨੇ ਪੂਰੀਆਂ ਕਰ ਦਿੱਤੀਆਂ ਜੀ ਉਹ ਕਾਰਵਾਈ ਹੋ ਜੂਗੀ ਉਹਨਾਂ ਨੇ ਵੀ 2 ਦਿਨ ਦਾ ਸਮਾਂ ਲਿਆ ਵਾ ਐਸਪੀ ਡੀ ਸਾਹਿਬ ਪਹੁੰਚੇ ਸੀ ਵਿਧਿਆਤੀ ਤੋਂ ਹਰੇਕ ਇਸ਼ੂ ਤੇ ਚਰਚਾ ਹੋਈ ਆ ਕਿ ਆ ਜਿਹੜੇ ਹੱਕੀ ਮੰਗਾਂ ਨੇ ਆ ਜਿਹੜੇ ਦੋਸ਼ੀ ਆ ਫੜੇ ਜਾਣੀ ਜਾ ਰਹੇ ਭਾਵੇਂ ਉਹ ਗੱਗੋਮਲ ਦੁਕਾਨ ਤੇ ਵਿੱਚ ਵੜ ਕੇ ਹਮਲਾ ਕੀਤਾ ਹੋਵੇ ਤੇ ਉਸ ਡਾਕਟਰ ਨੇ ਆਪਣੀ ਜਾਨ ਚੌਂਕੀ ਦੇ ਵਿੱਚ ਵੜ ਕੇ ਬਚਾਈ ਹੋਵੇ ਉਹ ਅੱਜ ਤੱਕ ਪਰਚਾ ਦਰਜ ਨਹੀਂ ਕੀਤਾ ਗਿਆ ਇਸ ਕਰਕੇ ਬਹੁਤ ਜਿਹੜੀਆਂ ਮੰਗਾਂ ਸੀ ਉਹ ਵਿਚਾਰ ਚਰਚਾ ਕੀਤੀ ਗਈ ਆ ਫਿਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨਾਲ ਮੰਗਾਂ ਸੀ ਉਹਨਾਂ ਵੀ 2 ਦਿਨ ਦਾ ਵਿਸ਼ਵਾਸ ਟਾਈਮ ਲਿਆ ਵਾ ਕਿ 2 ਦਿਨ ਤੱਕ ਜਿਹੜੀਆਂ ਮੰਗਾਂ ਉਹਨਾਂ ਨੂੰ ਹੱਲ ਕੀਤਾ ਜਾਊਗਾ ਇਸੇ ਕਰਕੇ ਹੀ ਆਪਾਂ 2 ਦਿਨ ਤੋਂ 10 ਮਾਰਚ ਤੱਕ ਖੜਿਆ ਵਾ ਜੇ 10 ਮਾਰਚ ਤੱਕ ਨਾ ਹੱਲ ਹੋਇਆ ਤੇ ਅੰਮ੍ਰਿਤਸਰ ਰੇਲਾਂ ਦਾ ਚੱਕਾ ਜਾਮ ਹੋਊਗਾ ਜੀ ਉਸ ਤੋਂ ਪਹਿਲਾਂ ਵੀ ਕਈ ਵਾਰ ਤੁਸੀਂ ਨੈਸ਼ਨਲ ਹਾਈਵੇਅ ਨੂੰ ਲੈ ਕੇ ਕਾਫੀ ਧਰਨੇ ਪ੍ਰਦਰਸ਼ਨ ਕਰ ਚੁੱਕੇ ਕੋਈ ਹੱਲ ਨਹੀਂ ਨਿਕਿਆ ਤੁਹਾਨੂੰ ਲੱਗਦਾ ਕਿ ਸੋਮਵਾਰ ਮੀਟਿੰਗ ਤੋਂ ਬਾਅਦ ਕੋਈ ਹੱਲ ਕਰ ਸਕੀ ਹੈ ਪ੍ਰਸ਼ਾਸਨ ਤੁਹਾਡਾ ਪ੍ਰਸ਼ਾਸਨ ਉਹਨਾਂ ਕਹ ਦਿੰਦਾ ਜਿੰਨਾ ਕ ਆਪਾਂ ਰੋਲਾ ਪਾ ਲੈਨੇ ਆ ਬਹੁਤ ਲੰਬੇ ਸਮੇਂ ਤੋਂ ਤੁਸੀਂ ਪੱਤਰਕਾਰ ਸਾਥੀ ਜੋ ਬਹੁਤ ਸਾਡਾ ਸਾਥ ਦਿੱਤਾ ਬਹੁਤ 2-3 ਸਾਲ ਤੋਂ ਸਾਡੀ ਜਥੇਬੰਦੀ ਵੱਲੋਂ ਲੜਾਈ ਲੜੀ ਜਾ ਰਹੀ ਆ ਨੈਸ਼ਨਲ ਹਾਈਵੇ ਦੇ ਖਿਲਾਫ ਚਾਰ ਵਾਰੀ ਸਰਕਾਰ ਨਾਲ ਮੀਟਿੰਗਾਂ ਹੋ ਚੁੱਕੀਆਂ ਜਿੰਨਾ ਕਾਪਾ ਸੰਘਰਸ਼ ਕਰਦੇ ਉਹਨਾਂ ਕਾ ਸਰਕਾਰ ਉਹਨਾਂ ਕਾ ਇੱਥੋਂ ਦਾ ਪ੍ਰਬੰਧ ਹੋਣੇ ਕਿ ਅਧਿਕਾਰੀ ਤੁਰਦੇ ਨੇ ਪਰ ਫਿਰ ਕੋਈ ਗੱਲ ਨਹੀਂ ਅਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਆ ਫਿਰ ਆਪਾਂ 10 ਤਰੀਕ ਨੂੰ ਵੱਡਾ ਕੱਠ ਜਿੱਦਾਂ ਹੁਣ ਬਹੁਤ ਵੱਡੀ ਤਿਆਰੀ ਸੀ ਟਰਾਲੀਆਂ ਟਰੈਕਟਰਾਂ ਦੀ ਬਹੁਤ ਵੱਡੇ ਤੇ ਕਾਫਲੇ ਆਉਣੇ ਸੀ ਪਰ ਫਿਰ ਵੀ ਅਸੀਂ 10 ਮਾਰਚ ਨੇ ਤੋਂ ਵੀ ਵੱਡੀ ਤਿਆਰੀ ਨਾਲ ਉਤਰਾਂਗੇ ਹਾਂ ਸਰਦਾਰ ਦਿਗਜੀਤ ਸਿੰਘ ਜ਼ਿਲ੍ਹੇ ਦੇ ਅਗੂ ਕ੍ਰਿਸੀ ਤੋਂ ਜੀ ਦੱਸੋ ਜੀ ਜੀ ਕਿ ਮਿੱਟੀ ਦੇ ਇਨਸੀਡੈਂਟਾ ਕੀ ਨਿਕਿਆ ਜਿਹਨਾਂ ਨੂੰ ਧਰਦਾ ਲਾਂਕ ਅੱਛਾ ਇਸ ਤਰ੍ਹਾਂ ਹੈ ਕਿ ਸਾਡੇ ਕੋਲ ਕਿਸਾਨ ਜਥੇਬੰਦੀਆਂ ਵੱਲੋਂ ਕੁਝ ਮੰਗਾਸੀ ਨਾ ਦੀਆਂ ਜਿਹਦੇ ਵਿੱਚ ਮੈਂ ਐਸਪੀ ਸਾਹਿਬ ਐਸਪੀ ਹੈ ਆਪਣਾ ਡੀ ਈ ਔਰ ਐਸਪੀ ਜਿਹੜੇ ਟ੍ਰੈਫਿਕ ਉਹ ਵੀ ਮੇਰੇ ਨਾਲ ਸੀ ਇਹਨਾਂ ਸਾਰੇ ਅਸੀਂ ਕਿਸਾਨ ਜਥੇਬੰਦੀਆਂ ਦੀ ਜਿਹੜੀ ਹੈ ਮੰਗਾ ਸੁਣ ਕੇ ਮੌਕੇ ਦੇ ਉੱਪਰ ਕਨਸਰਨਡ ਅਸੀਂ ਆਫੀਸਰਸ ਨੂੰ ਬੁਲਾ ਕੇ ਕੁਝ ਤਾਂ ਮੌਕੇ ਦੇ ਉੱਪਰ ਇਹਨਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਦਾ ਹੱਲ ਕਰਵਾ ਦਿੱਤਾ ਹੈ ਲੇਕਿਨ ਕੁਝ ਐਸੀਆਂ ਮੰਗਾਂ ਆ ਜਿਹਦੇ ਵਾਸਤੇ ਮਾਨਯੋਗ ਡੀਸੀ ਸਾਹਿਬ ਜਿਹੜੇ ਆ ਉਹ ਮੀਟਿੰਗ ਦੇ ਵਿੱਚ ਦੋ ਕੁ ਦਿਨ ਬਿਜ਼ੀ ਨੇ ਚੰਡੀਗੜ੍ਹ ਸੋਮਵਾਰ ਉਹ ਆ ਜਾਣਗੇ ਡਿਸਟ੍ਰਿਕਟ ਦੇ ਵਿੱਚ ਤੇ ਉਹਨਾਂ ਨਾਲ ਇਹਨਾਂ ਨੂੰ ਕਹਿ ਦਿੰਦਾ ਹੈ ਕਿ ਇਹਨਾਂ ਦਾ ਪੰਜ ਮੈਂਬਰੀ ਜਿਹੜੀ ਕਮੇਟੀ ਹੈ ਉਹ ਡੀਸੀ ਸਾਹਿਬ ਦੇ ਨਾਲ ਇੱਕ ਮੀਟਿੰਗ ਇਹਨਾਂ ਦੀ ਕਰਵਾ ਦਾਂਗੇ ਸੋ 10 ਮਾਰਚ ਤੋਂ ਪਹਿਲਾਂ ਪਹਿਲਾਂ ਉਹ ਜਿਹੜੇ ਮਸਲੇ ਆ ਉੱਚੇ ਕੁ ਦੋ ਮਸਲੇ ਇਹਨਾਂ ਤੇ ਰਹਿ ਗਏ ਆ ਉਹ ਇੱਕ ਦੋ ਮਸਲੇ ਡੀਸੀ ਸਾਹਿਬ ਨਾਲ ਡਿਸਕਸ ਕਰਕੇ ਸੋ ਕੋਸ਼ਿਸ਼ ਰਹੇਗੀ ਕਿ ਉਹਨਾਂ ਦੇ ਉੱਪਰ ਵੀ ਵਿਚਾਰ ਕਰ ਲਿਆ ਜਾਏਗਾ ਨਸ਼ਾ ਹਾਈਵੇ ਨੂੰ ਲੈ ਕੇ ਕੁਝ ਅਫਸਰਾਂ ਦੇ ਉੱਤੇ ਕਾਰਵਾਈ ਦੀ ਗੱਲ ਕੀਤੀ ਜਾ ਰਹੀ ਰਹੀ ਉਹਨਾਂ ਤੇ ਕਾਰਵਾਈ ਨਾ ਚੁੱਕੀ ਲੰਬੇ ਸਮੇਂ ਤੋਂ ਮੁੱਖ ਮੰਤਰੀ ਸਾਹਿਬ ਨਾਲ ਵੀ ਇਹਨਾਂ ਦੀ ਗੱਲ ਹੋ ਚੁੱਕੀ ਆ ਹੋਰ ਵਿਸ਼ਾਸ਼ਨਾ ਦੀ ਗੱਲ ਹੋ ਚੁੱਕੀ ਹੂੰ ਹੂੰ ਉਹ ਮਤਨ ਨੂੰ ਦੱਸਿਆ ਨਾ ਕਿ ਕੁਝ ਜਿਹੜੇ ਤਾਂ ਲੋਕਲ ਲੈਵਲ ਦੇ ਉੱਪਰ ਹੀ ਇਸ਼ੂਜ਼ ਐ ਕਾਫੀ ਸਾਰੇ ਇਸ਼ੂਜ਼ ਮੌਕੇ ਦੇ ਉੱਪਰ ਐ ਜਿਹੜੇ ਇਹਨਾਂ ਦੇ ਹੱਲ ਕਰ ਦਿੱਤੇ ਐ ਕੁਝ ਇੱਕ ਦੋ ਇਸ਼ੂਜ਼ ਇਸੇ ਤਰ੍ਹਾਂ ਦੇ ਇਸ਼ੂਜ਼ ਐ ਉਹ ਮੰਨ ਲਓ डीसी साहब ਦੇ ਨਾਲ ਪੰਜ ਮੈਮਰੀ ਕਮੇਟੀ ਜਿਹੜੀ ਹੈ ਕਿਸਾਨ ਜਥੇਬੰਦੀ ਦੇ ਜਿਹੜੇ ਸਾਡੇ ਪੰਜ ਉਹਨਾਂ ਨੂੰ ਅ ਅਹੁਦੇਦਾਰਾਂ ਨੂੰ ਕਹਿ ਦਿੱਤਾ ਕਿ ਪੰਜ ਜਣਿਆਂ ਦਾ ਵਫਦ ਤੁਸੀਂ ਆ ਕੇ ਸੋਮਵਾਰ ਇੱਕ ਵਾਰੀ ਆ ਜਾਣਾ ਆਪਾਂ ਡੀਸੀ ਸਾਹਿਬ ਦੇ ਨਾਲ ਬੈਠ ਕੇ ਉਹਨਾਂ ਦੇ ਉੱਪਰ ਵੀ ਇੱਕ ਵਿਚਾਰ ਕਰਕੇ ਕੋਸ਼ਿਸ਼ ਕਰਾਂਗੇ ਕਿ 10 ਮਾਰਚ ਤੋਂ ਪਹਿਲਾਂ ਪਹਿਲਾਂ ਉਹਦਾ ਵੀ ਕੋਈ ਪੋਜ਼ਿਟਿਵ ਹਾਲ ਜਿਹੜਾ ਹੈ ਉਹ ਨਿਕਲ ਆ। ਉਹ ਸਾਲਾ ਨੂੰ ਮਨਾ ਹੀ ਕਰ ਦਿੱਤੀ ਕਿ ਕਿ ਉਹ ਰੇਲ ਰੋਕ ਨਹੀਂ ਰੋਕੜ ਕੇ ਜਾਂ ਡੀਸੀ ਕਰਕੇ ਤਾਂ ਨਹੀਂ ਆ ਬਿਲਕੁਲ ਬੜੇ ਇੱਕ ਬੜੇ ਸੋਹਰਦ ਔਰ ਬੜੇ ਚੰਗੇ ਜਿਹੜੇ ਆ ਵਾਤਾਵਰਣ ਦੇ ਵਿੱਚ ਉਹਨਾਂ ਨੇ ਬੜਾ ਕੋਆਪਰੇਟ ਕੀਤਾ ਬੈਠ ਕੇ ਪ੍ਰਸ਼ਾਸਨ ਦੇ ਨਾਲ ਗੱਲ ਕੀਤੀ ਪ੍ਰਸ਼ਾਸਨ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਕਿ ਮੈਂ ਐਸ ਏ ਡੀ ਸੀ ਜਰਨਲ ਮੈਂ ਸੀ ਮੇਰੇ ਨਾਲ ਆਪਣਾ ਐਸ ਐਸ ਪੀ ਰੂਰਲ ਦਫਤਰ ਤੋਂ ਐਸ ਪੀ ਡੀ ਸਾਹਿਬ ਹਰਿੰਦਰ ਜੀ ਸੀ ਔਰ ਉਸ ਤੋਂ ਬਾਅਦ ਜਿਹੜਾ ਸੀ ਪੀ ਆਫਿਸ ਵੱਲੋਂ ਐਸ ਪੀ ਟਰੈਫਿਕ ਹਰਪਾਲ ਜੀ ਸੀ ਔਰ ਨਾਲ ਬਹੁਤ ਸਾਡੇ ਸਾਰੇ ਆਫੀਸਰਸ ਸੀ ਕਨਸਰਨ ਐਸਟੀਐਮਸੀ ਜਿਹਨਾਂ ਦੇ ਨਾਲ ਰਿਲੇਟਡ ਮੁੱਦੇ ਸੀ ਸੋ ਨਾਲੇ ਨਾਲ ਬੈਠ ਕੇ ਜਿਵੇਂ ਜਿਵੇਂ ਇੱਕ ਇੱਕ ਪੁਆਇੰਟ ਬੋਲਿਆ ਗਿਆ ਸੋ ਨਾਲ ਨਾਲ ਉਹਨਾਂ ਦਾ ਤਸੱਲੀ ਪੂਰੀ ਉਹਨਾਂ ਦੀ ਕਰਵਾ ਦਿੱਤੀ ਗਈ ਮੌਕੇ ਤੇ ਹੱਲ ਕਰ ਦਿੱਤਾ ਗਿਆ ਉਹਨਾਂ ਦਾ